Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਬਹੁਤ ਮੰਦਭਾਗੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ, ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ। ਤੁਹਾਨੂੰ ਯਾਦ ਹੋਊਗਾ, ਤਕਰੀਬਨ 20-22 ਦਿਨ ਪਹਿਲਾਂ ਇੱਕ ਹਾਈਵੇ ਦੇ ਉੱਪਰ Alto ਗੱਡੀ ਨੂੰ ਅੱਗ ਲੱਗ ਗਈ ਸੀਗੀ ਔਰ ਇਹ ਬੰਦਾ ਸੜ ਗਿਆ ਸੀਗਾ ਵਿਚਾਰਾ, ਜਿਉਂਦਾ ਭਗਤ ਆਦਮੀ ਸੜ ਗਿਆ ਸੀਗਾ। ਇਸ ਗੱਡੀ ਦੇ ਅੰਦਰ ਲੱਗ ਇਹ ਰਿਹਾ ਸੀਗਾ। ਇਹ Alto ਗੱਡੀ ਦੀ ਖਬਰ ਤੁਸੀਂ ਜ਼ਰੂਰ ਤੁਹਾਨੂੰ ਯਾਦ ਹੋਏਗਾ, ਦੇਖੀ ਹੋਏਗੀ, ਬਰਨਾਲਾ ਹਾਈਵੇ ਦੀ ਇਹ ਖਬਰ ਹੈ। ਔਰ ਜਦੋਂ ਰਾਤ 'ਚ ਚੱਲਦੀ ਗੱਡੀ ਨੂੰ ਅੱਗ ਲੱਗ ਜਾਂਦੀ ਹੈ, ਲੱਗ ਰਿਹਾ ਸੀਗਾ ਕਿ ਗਰਮੀ ਕਰਕੇ ਅੱਗ ਲੱਗ ਗਈ, ਪਰ ਨਹੀਂ, ਇਸ ਦੇ ਵਿੱਚ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਮੂੰਹ ਬੰਨ੍ਹ ਕੇ ਜਿਹੜੀ ਜਨਾਨੀ ਜਾ ਰਹੀ ਹੈ, ਇਸ ਨੇ ਆਪਣੇ ਘਰ ਵਾਲੀ ਨੂੰ, ਆਪਣੇ ਪ੍ਰੇਮੀ ਜਿਹੜਾ ਸੀਗਾ ਇਸ ਦਾ ਔਰ ਇਸ ਦੇ ਨਾਲ ਹੀ ਉਸ ਦਾ ਇੱਕ ਦੋਸਤ ਸੀ, ਇਹ ਤਿੰਨ ਜਣੇ ਜਿਹੜੇ ਮੂੰਹ ਲੁਕੋ ਕੇ ਬੈਠੇ ਨੇ, ਇਹਨਾਂ ਨੇ ਇਹ ਕਾਂਡ ਕੀਤਾ ਸੀ। ਸਾਊ ਬੰਦਾ ਮਾਰ ਦਿੱਤਾ, ਕਿਉਂਕਿ ਇਸ਼ਕ 'ਚ ਅੰਨ੍ਹੀ ਹੋਈ ਘਰਵਾਲੀ ਨੇ ਸਾਰਾ ਕਾਂਡ ਕੀਤਾ ਸੀਗਾ। ਔਰ ਆਖਰਕਾਰ 20-22 ਦਿਨਾਂ ਬਾਅਦ ਬਰਨਾਲਾ ਪੁਲਿਸ ਦੇ ਹੱਥ ਸਬੂਤ ਲੱਗੇ, ਖੁਲਾਸਾ ਕੀਤਾ ਹੈ, ਕਿਉਂਕਿ ਪੁਲਿਸ ਨੂੰ ਸ਼ੱਕ ਹੋਇਆ ਸੀਗਾ ਕਿ ਇਹਨਾਂ ਦਾ ਕੋਈ ਨਾ ਕੋਈ ਚੱਕਰ ਹੈ। ਪਿੰਡ ਦੇ ਵਿੱਚ ਵੀ, ਇਹਨਾਂ ਦੇ ਪਰਿਵਾਰ ਦੇ ਵਿੱਚ ਵੀ ਪਤਾ ਸੀਗਾ ਕਿ ਇਸ ਔਰਤ ਦੇ ਨਜਾਇਜ਼ ਸੰਬੰਧ ਹੈਗੇ ਆ ਕਿਸੇ ਦੇ ਨਾਲ। ਪਰ 16 ਜੂਨ ਦੀ ਗੱਲ ਹੈ, ਬਰਨਾਲਾ ਜਦੋਂ ਇੱਕ Alto ਕਾਰ 'ਚ ਅੱਗ ਲੱਗ ਗਈ ਸੀ ਔਰ ਅੱਗ ਲੱਗਣ ਕਰਕੇ ਬੰਦਾ ਵਿੱਚ ਹੀ ਜਿਉਂਦਾ ਸੜ ਗਿਆ ਸੀ। ਉਹ ਖਬਰ ਅਸੀਂ ਵੀ ਤੁਹਾਡੇ ਤੱਕ ਪਹੁੰਚਾਈ ਸੀਗੀ ਕਿ ਅੱਗ ਲੱਗ ਗਈ ਹੈ ਗੱਡੀ ਨੂੰ ਔਰ ਬੰਦਾ ਜਿਉਂਦਾ ਸੜ ਗਿਆ। ਲੱਗ ਰਿਹਾ ਸੀਗਾ ਕਿ ਗਰਮੀ ਕਰਕੇ ਗੱਡੀ ਨੂੰ ਅੱਗ ਲੱਗ ਗਈ ਹੈ, ਪਰ ਉਸ ਤੋਂ ਬਾਅਦ ਹੁਣ ਖੁਲਾਸਾ ਬਹੁਤ ਸਨਸਨੀਖੇਜ਼ ਹੋਇਆ, ਕਿਉਂਕਿ ਇਹਨਾਂ ਨੇ ਆਪਣੇ ਜਿਹੜਾ ਪਤੀ ਸੀਗਾ ਉਸ ਨੂੰ ਇਸ ਔਰਤ ਨੇ ਬੁਲਾਇਆ ਔਰ ਨਾਲ ਹੀ ਉਸ ਦਾ ਪ੍ਰੇਮੀ ਔਰ ਉਸ ਦੇ ਪ੍ਰੇਮੀ ਦਾ ਦੋਸਤ ਸੀਗਾ। ਇਹਨਾਂ ਨੇ ਗੱਡੀ ਦੇ ਵਿੱਚ ਜਦੋਂ ਸਾਰੇ ਜਣੇ Alto ਦੇ ਵਿੱਚ ਬੈਠ ਗਏ, ਫਿਰ ਉਸ ਤੋਂ ਬਾਅਦ ਉਸ ਦਾ ਸਾਫੇ ਦੇ ਨਾਲ ਗਲ ਘੁੱਟ ਦਿੱਤਾ ਤੇ ਉਸ ਦੇ ਨੱਕ ਤੇ ਮੂੰਹ ਦੇ ਵਿੱਚ ਹਿੱਟ, ਜਿਹੜਾ ਘਰਾਂ ਦੇ ਵਿੱਚ ਲੋਕ ਆਮ ਤੌਰ ਤੇ ਵਰਤਦੇ ਆ ਜਿਹੜਾ ਹਿੱਟ, ਔਰ ਉਹ ਹਿੱਟ ਉਸਦੇ ਮੂੰਹ ਦੇ ਵਿੱਚ ਛਿੜਕ ਦਿੱਤਾ, ਫੁਹਾਰੇ ਮਾਰ ਦਿੱਤੇ ਉਸਦੇ ਮੂੰਹ ਤੇ ਨੱਕ ਦੇ ਵਿੱਚ, ਤਾਂ ਉਹ ਵਿਚਾਰਾ ਸਾਊ ਬੰਦਾ ਜਿਹੜਾ ਮੌਕੇ ਤੇ ਹੀ ਬੇਹੋਸ਼ ਹੋ ਗਿਆ। ਔਰ ਬੇਹੋਸ਼ ਹੋਣ ਤੋਂ ਬਾਅਦ ਫਿਰ ਸੁਨਸਾਨ ਜਗ੍ਹਾ ਦੇ ਉੱਪਰ ਗੱਡੀ ਨੂੰ ਤੇਲ ਪਾ ਕੇ ਅੱਗ ਲਾ ਕੇ ਫੂਕ ਦਿੱਤਾ, ਤਾਂ ਜਿਉਂਦਾ ਹੀ ਬੰਦਾ ਸਾੜ ਦਿੱਤਾ ਗਿਆ ਸੀ। ਬਹੁਤ ਵੱਡਾ ਗੁਨਾਹ ਕੀਤਾ ਇਸ ਔਰਤ ਨੇ, ਆਪਣੇ ਪਤੀ ਦਾ ਕਤਲ ਕਰ ਦਿੱਤਾ ਔਰ ਨਾਲ ਹੀ ਇਸ ਦੇ ਪ੍ਰੇਮੀ ਜਿਹੜੇ ਆ, ਹੁਣ ਇਹਨਾਂ ਨੂੰ ਦੋਹਾਂ ਨੂੰ ਚੁੱਕ ਲਿਆ ਪੁਲਿਸ ਨੇ, ਚੁੱਕ ਲਿਆ। ਪੁਲਿਸ ਦੇ ਵੱਲੋਂ ਇਹਨਾਂ ਦੇ ਖਿਲਾਫ ਹੁਣ ਪਰਚਾ ਦਰਜ ਕੀਤਾ ਗਿਆ ਹੈ। ਤਾਂ ਇਹੋ ਜੀ ਔਰਤ ਜਿਹੜੀ ਹੈ, ਤਾਂ ਜ਼ਰੂਰ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਸ ਔਰਤ ਨੂੰ, ਕਿਉਂਕਿ ਜਿਸ ਨੇ ਬਹੁਤ ਵੱਡਾ ਗੁਨਾਹ ਕੀਤਾ ਹੈ, ਜਿਹਦੇ ਨਾਲ ਵਿਆਹ ਹੋਇਆ ਸੀ, ਜਿਹਦੇ ਨਾਲ ਘਰ ਵਸਾਇਆ ਸੀਗਾ ਔਰ ਉਸ ਬੰਦੇ ਦਾ ਕਤਲ ਕੀਤਾ। ਸਾਊ ਬੰਦਾ ਦੱਸਿਆ ਜਾ ਰਿਹਾ ਸੀਗਾ ਕਿ ਵਿਚਾਰਾ ਬਹੁਤ ਸਾਊ ਬੰਦਾ ਸੀਗਾ। ਪਿੰਡ ਦੇ ਲੋਕ ਇਹ ਗੱਲ ਕਹਿੰਦੇ ਆ ਕਿ ਸਾਊ ਸ਼ਰੀਫ ਆਦਮੀ ਸੀਗਾ, ਪਰ ਇਸ ਔਰਤ ਨੇ ਆਪਣੇ ਪਤੀ ਦਾ ਕਤਲ ਕੀਤਾ ਔਰ ਖੁਲਾਸਾ ਹੋਇਆ, ਸਨਸਨੀਖੇਜ ਖੁਲਾਸਾ ਹੋਇਆ। Alto ਗੱਡੀ ਦੇ ਵਿੱਚ ਸੀਗਾ, ਉਸ ਨੂੰ ਸਾੜ ਦਿੱਤਾ ਗਿਆ ਔਰ ਲੱਗੇ ਇੰਜ ਕਿ ਜਿਵੇਂ ਗਰਮੀ ਦੇ ਵਿੱਚ ਘਟਨਾਵਾਂ ਬਹੁਤ ਸਾਰੀਆਂ ਹੋ ਰਹੀਆਂ ਸੀਗੀਆਂ ਕਿ ਗਰਮੀ ਦੇ ਵਿੱਚ ਕਾਰਾਂ ਸੜ ਰਹੀਆਂ ਨੇ, ਗਰਮੀ ਦੇ ਵਿੱਚ ਅੱਗ ਲੱਗ ਰਹੀ ਹੈ, ਔਰ ਲੱਗੇ ਇਸੇ ਤਰੀਕੇ ਨਾਲ ਕਿ ਅੱਗ ਲੱਗ ਗਈ ਹੋਣੀ ਹੈ ਗਰਮੀ 'ਚ ਔਰ ਇਸ ਕਰਕੇ ਸੜ ਗਿਆ, ਪਰ ਨਹੀਂ, ਬਰਨਾਲਾ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਇਸ਼ਕ 'ਚ ਅੰਨ੍ਹੀ ਹੋਈ ਇਸ ਜਨਾਨੀ ਨੇ ਮਾਰਿਆ ਆਪਣਾ ਘਰਵਾਲਾ ਆਪਣੇ ਆਸ਼ਕ ਦੇ ਨਾਲ ਔਰ ਆਪਣੇ ਆਸ਼ਕ ਦੇ ਦੋਸਤ ਦੇ ਨਾਲ ਮਿਲ ਕੇ। ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਪਿੰਡ ਦੇ ਲੋਕ ਕਹਿ ਰਹੇ ਨੇ, ਰਿਸ਼ਤੇਦਾਰ ਕਹਿ ਰਹੇ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਸ ਜਨਾਨੀ ਨੂੰ, ਔਰ ਕਿਉਂਕਿ ਜਿਸਨੇ ਆਪਣਾ ਹੱਸਦਾ ਵਸਦਾ ਘਰ ਉਜਾੜ ਦਿੱਤਾ। ਔਰ ਇੱਥੇ ਹੀ ਨਹੀਂ, ਪਿੰਡ ਦੇ ਲੋਕ ਤੇ ਵੀ ਕਹਿੰਦੇ ਕਿ ਥੋੜੇ ਸਾਲ ਪਹਿਲਾਂ ਇਸ ਦੀ ਸੱਸ ਮਰੀ ਸੀ ਔਰ ਇਹ ਕਹਿ ਰਹੀ ਸੀ ਕਿ ਪ੍ਰੈਸ ਲੱਗ ਕੇ ਮਰ ਗਈ, ਉਹਦੇ ਵਿੱਚ ਵੀ ਇਸ ਦਾ ਹੱਥ ਹੋ ਸਕਦਾ। ਇਸ ਤਰ੍ਹਾਂ ਦੀ ਗੱਲ ਵੀ ਪੁਲਿਸ ਦੇ ਵੱਲੋਂ, ਇਸ ਤਰ੍ਹਾਂ ਦੀ ਗੱਲ ਵੀ ਪਿੰਡ ਦੇ ਲੋਕਾਂ ਵੱਲੋਂ ਕਹੀ ਜਾ ਰਹੀ ਹੈ। ਤਾਂ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਹੈ, ਕਿਉਂਕਿ ਕਲਯੁੱਗ ਕਿਹਾ ਜਾਂਦਾ ਕਿ ਹਾਵੀ ਹੋ ਰਿਹਾ ਔਰ ਘੋਰ ਕਲਯੁੱਗ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਦੇਖਣ ਨੂੰ ਮਿਲ ਰਹੀਆਂ, ਜਿੱਥੇ ਘਰਦਿਆਂ ਨੇ ਚਾਵਾਂ ਦੇ ਨਾਲ ਇਸ ਕੁੜੀ ਨੂੰ ਲਿਆਂਦਾ ਸੀਗਾ ਘਰੇ ਕਿ ਇਹ ਕੁੜੀ ਘਰ ਵਸਾਊਗੀ। ਦੋ ਬੱਚੇ ਵੀ ਹੈ, ਦੋ ਬੱਚੇ ਵੀ ਹੈ ਔਰ ਵਿਚਾਰਾ ਉਹ ਸਾਊ ਬੰਦਾ ਮਾਰ ਦਿੱਤਾ ਗਿਆ।